ਓ ਆਪ ਵਾਹਿਗੁਰੂ ਜੀ ਰਸਤਾ ਸੰਗਤਾਂ ਵਾਸਤੇ ਘੱਲੇ, ਓ ਆਪ ਵਾਹਿਗੁਰੂ ਜੀ ਰਸਤਾ ਸੰਗਤਾਂ ਵਾਸਤੇ ਘੱਲੇ। ਲੰਗਰ ਗੁਰੂ ਨਾਨਕ ਦਾ ਸਾਰੀ ਦੁਨੀਆ ਦੇ ਵਿੱਚ ਚੱਲੇ, ਲੰਗਰ ਗੁਰੂ ਨਾਨਕ ਦਾ ਸਾਰੀ ਦੁਨੀਆ ਦੇ ਵਿੱਚ ਚੱਲੇ।
ਲਓ ਜੀ, ਅੱਗੇ ਕੀ ਹੋਇਆ? ਟਾਈਮ ਬਿਲਕੁਲ ਸੀਮਤ ਹੈ ਜਿਹੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਜਸਵੰਤ ਸਿੰਘ ਬ੍ਰਾਹਮਕੇ ਕਵੀਸ਼ਰੀ ਜਥਾ, ਜਿਨ੍ਹਾਂ ਵੱਲੋਂ, ਜਿਨ੍ਹਾਂ ਨੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ। ਸੁਰਿੰਦਰ ਛਾਬੜਾ ਸਾਹਿਬ ਸਾਡੇ ਪੱਤਰਕਾਰਾਂ ਦੀ ਦੁਨੀਆ ਦੇ ਵਿੱਚੋਂ ਬਹੁਤ ਪਿਆਰਾ ਜਿਹਾ ਨਾਂ, ਮਹਿਤਪੁਰ ਤੋਂ ਸਾਡੇ ਵਿੱਚ ਪਹੁੰਚੇ ਨੇ, ਕਿਉਂਕਿ ਹਰ ਸਾਲ ਇਸ ਮੇਲੇ ਦੀ ਕਵਰੇਜ ਕਰਦੇ ਨੇ। ਸ਼ੁਕਰੀਆ। ਤੇ ਆਓ ਵੀ ਮਿੰਟੂ ਹੇਰ ਸਾਹਿਬ ਤੁਹਾਡੇ ਸਨਮੁਖ ਕਰੀਏ। ਮੈਂ ਇਹ ਦੇਖ ਲਓ ਵੀ ਇਹਨਾਂ ਨੂੰ ਦਿੱਤੇ ਤਾਂ ਉਹਨਾਂ ਨੇ ਪੂਰਾ ਕਹਿਣਾ ਵੀ ਸਾਨੂੰ ਵੀ ਦੇ ਹੁਣ।
ਇੰਨੀ ਹਾਜ਼ਰੀ ਕਬੂਲ ਕਰਨੀ। ਇੱਕ ਵਾਰੀ ਦਰਬਾਰ ਲਈ ਪਲੀਜ਼ ਤਾੜੀਆਂ ਮਾਰ ਦਿਓ। ਮਿਹਰਬਾਨੀ।
Thank you ਜੀ, thank you, ਬਹੁਤ ਬਹੁਤ ਮਿਹਰਬਾਨੀ। ਕਿਉਂਕਿ ਟਾਈਮ, ਸਮਾਂ, ਕਹਿੰਦੇ ਸਮਾਂ ਬੜਾ ਬਲਵਾਨ ਹੁੰਦਾ, ਇਹਦਾ ਭੇਤ ਕੋਈ ਨਹੀਂ ਪਾ ਸਕਦਾ। ਰਾਜੇ ਨੂੰ ਇਹ ਰੰਕ ਬਣਾਵੇ।
ਕੁੰਭ ਵਾਲਾ ਇੱਧਰ ਵੀ ਖੜਾ, ਮਗਰ ਵੀ ਬੈਠਾ ਕੁੰਭ ਵਾਲਾ, ਉਹ ਦੇਖੋ ਪੀਲੇ ਸੂਟ ਵਾਲਾ। ਗੱਡੀ ਮਾੜੀ ਸਾਈਡ ਤੇ ਕਰ ਲਓ।
ਮੇਰੀ ਭੁੱਲ ਚੁੱਕ ਮਾਫ਼ ਕਰੀਂ, ਮਾਫ਼ ਕਰੀਂ, ਮੈਂ ਮਜਬੂਰ ਸੋਹਣਿਆ ਹੋ ਗਈ, ਇੱਕ ਪਲ ਨਾ ਜਿਉਂਦੀ ਸੀ। ਪਹਿਲਾਂ ਆਪਣੇ ਮਾਂ ਬਾਪ ਤੋਂ ਹਾਂ ਕਰਵਾ ਲੈ ਵੇ। ਗੱਲ ਕਰਨੀ ਆ ਕੋਰੀ ਵਿੱਚ ਵਿਚੋਲਾ ਪਾ ਲੈ ਵੇ। ਪਹਿਲਾਂ ਆਪਣੇ ਮਾਂ ਬਾਪ ਤੋਂ ਹਾਂ ਕਰਵਾ ਲੈ ਵੇ। ਕਹਿਣਾ ਸੌਖਾ, ਕਰਨਾ ਔਖਾ, ਪਿੱਛੋਂ ਉਲਝੇ ਨਾ ਜਾਣਾ। ਜਾ ਕੇ ਚੰਡੀਗੜ੍ਹ, ਜਾ ਕੇ ਚੰਡੀਗੜ੍ਹ ਦੀ ਵੇ ਪਰਚਾ ਚੱਕਿਆ ਨਹੀਂ ਜਾਣਾ।
ਉਹ ਯਾਰੀ ਲਾ ਕੇ ਦੇਖੀਦਾ ਨੀ ਕਦੇ ਨਫਾ ਨੁਕਸਾਨ ਕੁੜੇ। ਅੱਜ ਖਰਚਾ ਖਰਚਾ ਕੀ ਕਰਦੀ? ਯਾਰੀ ਲਾ ਕੇ ਦੇਖੀਦਾ ਨੀ ਕਦੇ ਨਫਾ ਨੁਕਸਾਨ ਕੁੜੇ। ਅੱਜ ਤੂੰ ਖਰਚਾ ਖਰਚਾ ਕੀ ਕਰਦੀ, ਜੱਟ ਵਾਰ ਦਊਗਾ ਜਾਨ ਕੁੜੇ। ਪੱਕੀ ਹਿੰਦਰੀ ਲੁਧਿਆਣਾ ਪਿੰਡ ਨੀ, ਪੱਕੀ ਹਿੰਦਰੀ ਲੁਧਿਆਣਾ ਪਿੰਡ ਨੀ, ਤਾਰਨਾ ਮੁੱਲ ਪਿਆਰਾਂ ਦਾ। ਖਰਚੇ, ਖਰਚੇ, ਖਰਚੇ ਤੋਂ।
ਰੋਜ਼ ਫੋਨ ਕਰਦਾ, ਰੋਜ਼ ਮੈਨੂੰ।
ਤੈਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
ਮਨ ਭਰ ਭਰ ਆਉਂਦਾ ਨੀ, ਆਉਂਦਾ ਨੀ, ਨੀ ਤੂੰ ਰੋਂਦੀ ਚੱਲਣਾ ਹੋਵੇ।
ਮੇਰੀ ਭੁੱਲ ਚੁੱਕ ਮਾਫ਼ ਕਰੀਂ, ਮਾਫ਼ ਕਰੀਂ, ਮੈਂ ਮਜਬੂਰ ਸੋਹਣਿਆ ਹੋ ਗਈ। ਇੱਕ ਪਲ ਨਾ ਜਿਉਂਦੀ ਸੀ। ਜਾ ਕੇ ਚੰਡੀਗੜ੍ਹ ਦੀ ਵੇ ਪਰਚਾ ਚੱਕਿਆ ਨਹੀਂ ਜਾਣਾ।
ਉਹ ਯਾਰੀ ਲਾ ਕੇ ਦੇਖੀਦਾ ਨੀ ਕਦੇ ਨਫਾ ਨੁਕਸਾਨ ਕੁੜੇ। ਅੱਜ ਤੂੰ ਖਰਚਾ ਖਰਚਾ ਕੀ ਕਰਦੀ? ਉਹ ਯਾਰੀ ਲਾ ਕੇ ਦੇਖੀਦਾ ਨੀ ਕਦੇ ਨਫਾ ਨੁਕਸਾਨ ਕੁੜੇ। ਅੱਜ ਤੂੰ ਖਰਚਾ ਖਰਚਾ ਕੀ ਕਰਦੀ, ਜੱਟ ਵਾਰ ਦਊਗਾ ਜਾਨ ਕੁੜੇ। ਪੱਕੀ ਹਿੰਦ ਨੀ ਲੁਧਿਆਣਾ ਪਿੰਡ ਨੀ, ਪੱਕੀ ਹਿੰਦ ਨੀ ਲੁਧਿਆਣਾ ਪਿੰਡ ਨੀ, ਤਾਰਨ ਮੁੱਲ ਪਿਆਰਾਂ ਦਾ। ਖਰਚੇ, ਖਰਚੇ, ਖਰਚੇ ਤੋਂ। ਬਹੁਤ ਵਿਦਵਾਨ ਪੰਡਤ ਨੇ। ਜੋਤਿਸ਼ ਦਾ ਕੰਮ ਤਾਂ ਭੰਡਾਰੀ ਵੀ ਜਾਣਦਾ, ਪਰ ਇਹਨੇ ਮੇਰੇ ਬਾਰੇ ਅੱਜ ਤੋਂ 19 ਕੁ ਸਾਲ ਪਹਿਲਾਂ ਭਵਿੱਖਬਾਣੀ ਕੀਤੀ ਸੀ। ਭਵਿੱਖਬਾਣੀ ਸੱਚੀ ਹੋ ਗਈ। ਇਹ ਪਿਓ ਦੀ ਪੁੱਤ ਦੀ ਸਾਰੀ ਕਰਾਮਾਤ ਆ। ਮੇਰੇ ਤੋਂ ਪੰਜ ਸੱਤ ਉਪਾਅ ਇਹੋ ਜਿਹੇ ਕਰਾ ਲਏ, ਮੈਂ ਪੁੱਠਾ ਹੀ ਹੋ ਗਿਆ। ਅੱਛਾ, ਪਹਿਲਾਂ ਪਤਾ ਕੀ ਕਹਿੰਦੇ ਐਸਪੀ, ਪਹਿਲਾਂ ਕੀ ਗੱਲ ਹੁੰਦੀ? ਟੂਣਾ, ਟੂਣਾ ਕਰਦਾ ਕਹਿੰਦੇ ਨੇ ਚੁਰਸਤੇ ਦੇਖੋ। ਅੱਜ ਕੱਲ੍ਹ ਸਮਾਂ ਪਤਾ ਕੀ ਹੈ? ਹੁਣ ਟੂਣਾ ਨਹੀਂ ਕਹਿੰਦੇ, ਆ ਥੋੜ੍ਹਾ ਜਿਹਾ ਉਪਾਅ ਕਰ। ਫੜ ਲਓ ਜਿਹਦੇ ਕਰਮਾਂ 'ਚ, ਰਹਿਣ ਦੇ, ਛੱਡ ਪਰੇ। ਮੇਰਾ ਬੱਚਾ ਵੀ ਇਹ ਇੱਕ
ਇਸ਼ਕ ਤੇਰੇ ਦੀ ਮਾਰੀ ਮੈਂ ਰੋਗਣ ਹੋ ਗਈ ਆਂ, ਮੈਂ ਤੇਰੀਆਂ ਯਾਦਾਂ ਦੇ ਵਿੱਚ ਖੋ ਗਈ ਆਂ। ਇਸ਼ਕ ਤੇਰੇ ਦੀ ਮਾਰੀ ਮੈਂ ਰੋਗਣ ਹੋ ਗਈ ਆਂ, ਮੈਂ ਤੇਰੀਆਂ ਯਾਦਾਂ ਦੇ ਵਿੱਚ ਖੋ ਗਈ ਆਂ। ਤੇਰੀ ਮੇਰੀ ਮੇਰੀ ਤੇਰੀ ਦਿਲ ਦੀ ਕਾਪੀ ਤੇ।
ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ, ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ ਨਾਂ।
ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਾਂ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਾਂ। ਮੁੰਡੇ ਬਾਂਹ ਉੱਤੇ, ਭਾਬੀਏ ਬਾਂਹ ਉੱਤੇ, ਲਿਖ ਲੈ ਵੀਰ ਦਾ ਨਾਂ। ਭਾਬੀਏ ਬਾਂਹ ਉੱਤੇ, ਲਿਖ ਲੈ ਵੀਰ ਦਾ ਨਾਂ। ਭਾਬੀਏ ਬਾਂਹ ਉੱਤੇ, ਲਿਖ ਲੈ ਵੀਰ ਦਾ ਨਾਂ।
ਤਰ੍ਹਾਂ ਕਰਦੀਆਂ ਰੋਜ਼ ਨਿਖਰਦੀ ਜਾਵੇ। ਰੋਜ਼ ਨਿਖਰਦੀ ਜਾਵੇ, ਰੋਜ਼ ਨਿਖਰਦੀ ਜਾਵੇ। ਬਦਲਵੇਂ ਬਾਣੇ ਪਾਉਂਦੀ, ਦੱਸ ਦੇ ਕਿੱਥੋਂ ਲਿਆਵੇਂ? ਕੁੜੀਆਂ ਮੈਨੂੰ ਟੀਚਰਾਂ ਕਰਦੀਆਂ, ਰੋਜ਼ ਨਿਖਰਦੀ ਜਾਵੇ। ਨਿੱਤ ਬਦਲਵੇਂ ਬਾਣੇ ਪਾਉਂਦੀ, ਦੱਸ ਦੇ ਕਿੱਥੋਂ ਲਿਆਵੇਂ? ਸੰਗ ਦੀ ਮੈਂ ਕਰਾਂ ਨਾ ਨਾ, ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ ਨਾਂ। ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ ਨਾਂ।
ਬੇਸ਼ੱਕ ਡਾਕਟਰ ਆ, ਆਉਂਦਾ ਸਾਰਾ ਕੁਛ ਆ। ਜਦ ਕਿਹਾ ਨਾ ਵੀ ਸੰਗ ਦੀ ਮੈਂ ਕਰਾਂ ਨਾ ਨਾ, ਪਤਾ ਕੀ ਕਰਦੀ ਆ? ਸੰਗ ਦੀ ਮੈਂ ਕਰਾਂ ਨਾ ਨਾ। ਛੁਪਿਆ ਰੁਸਤਮ। ਆ ਵੇਖ ਤਮਾਸ਼ਾ, ਓਏ ਬਾਪੂ ਤੇਰਾ ਨੱਚਦਾ ਤੇ ਲੋਕਾਂ ਦੇ ਪਾਉਂਦਾ ਹਾਸਾ।
ਕੁੜੀਆਂ ਮੈਨੂੰ ਟੀਚਰਾਂ ਕਰਦੀਆਂ, ਰੋਜ਼ ਨਿਖਰਦੀ।
ਪੂਰੀਆਂ ਲੈ ਆ, ਜਦੋਂ ਚੱਲਿਆ ਵਿਆਹ ਕਰਨ, ਮੇਰੇ ਆਟੇ ਕੀ ਲੈ ਚੱਲ, ਓ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਵਿਆਹ ਦਿਆਂ, ਵੱਡਾ ਰੂਪ ਚੰਡੀ ਦਾ ਧੰਨ ਵੇ। ਓ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ। ਓ ਮਿਰਜ਼ਾ ਆਖੇ ਮਾਂ ਨੂੰ, ਮੈਥੋਂ ਮੰਗ ਨਾ ਛੱਡੀ ਜਾ। ਜੇਕਰ ਮੰਗ ਮੈਂ ਛੱਡ ਦਿਆਂ, ਓ ਚੱਕ ਕੇ ਖੜਨਾ ਨੂੰ ਆ।
ਮਾਰ ਦਿਓ ਤਾੜੀ। ਧਰਮਕੋਟ ਦੇ ਗਰੁੱਪ ਦੇ ਸਾਰਿਆਂ ਦੇ ਨਾਂ ਤੇ ਜ਼ੋਰਦਾਰ।
ਹਰ ਕੋਈ ਸੜਦਾ, ਕੌਣ ਚੜ੍ਹਾਈਆਂ ਕਰਦਾ ਵੇ, ਹਰ ਕੋਈ ਸੜਦਾ। ਹਰ ਕੋਈ ਇੱਕੋ ਹੀ ਗੱਲ ਕਰਦਾ, ਇੱਕੋ ਹੀ ਗੱਲ ਕਰਦਾ, ਇਹਨੂੰ ਲਾਹੁਣਾ ਥੱਲੇ। ਹੱਥ ਜਿਹਦੇ ਤੇ, ਓਏ ਹੱਥ ਜਿਹਦੇ ਤੇ, ਓਏ ਹੱਥ ਜਿਹਦੇ ਤੇ ਮਾਲਕ ਦਾ ਉਹਦੀ ਬੱਲੇ ਬੱਲੇ। ਹੱਥ ਜਿਹਦੇ ਤੇ ਮਾਲਕ ਦਾ ਉਹਦੀ ਬੱਲੇ ਬੱਲੇ।
ਓਏ ਜੀ ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਨਾਲੇ ਦਿਲ ਦੇ ਭੇਤ ਛੁਪਾਉਣੇ, ਦਿਲ ਦੇ ਭੇਤ ਛੁਪਾਉਣੇ, ਮੂੰਹ ਤੇ ਸਾਊ ਆਤਮਿਆ। ਪਰ ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ? ਓਏ ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਤਮਿਆ? ਰਿਸ਼ਤੇਦਾਰਾਂ ਸਾਡੀਆਂ ਵੀ ਇਹੀ ਰਿਸ਼ਤੇਦਾਰੀਆਂ ਨੇ। ਜੇਕਰ ਕੋਈ ਸਾਡੇ ਘਰ ਦੇ ਸਾਨੂੰ ਕਹਿਣ ਨਾ ਵੀ ਏਕੜ ਕਰਕੇ ਸਾਨੂੰ ਦਿਖਾ ਦਿਓ, ਸਾਤੋਂ ਨਹੀਂ ਹੋਣਾ। ਇਹ ਉਹਨਾਂ ਦੀ ਖਾਤਰ, ਉਹਨਾਂ ਦਾ ਪੇਟ ਭਰਨ ਦੀ ਖਾਤਰ ਅਸੀਂ ਆਹ ਕਾਰਜ ਕਰਦੇ ਹਾਂ। ਮੇਰੇ ਭਰਾ ਦੇ ਨਾਂ ਤੇ ਜ਼ੋਰਦਾਰ ਤਾੜੀ। Thank you.
ਬਸ ਆਤਮਾ ਜੀ, ਗੱਲ ਤਾਂ ਸਤਿਕਾਰ ਦੀ ਹੈ ਕਿ ਲੋਕ ਔਰਤ ਜਾਤ ਨੂੰ ਕਹਿਣ ਮਾੜਾ, ਔਰਤ ਰਹਿੰਦੀ ਇਰਾਦੇ ਪੱਕਿਆਂ ਤੇ, ਪਹਿਲਾਂ ਬੱਚਿਆਂ ਨੂੰ ਜਨਮ ਦਿੰਦੀ, ਫਿਰ ਦੁੱਧ ਪਿਲਾਉਂਦੀ, ਫਿਰ ਤੋਰਦੀ ਰਾਹ ਸੱਚਿਆਂ ਤੇ। ਜਦੋਂ ਮਰਦ ਨੇ ਇਹਨੂੰ ਪਰਖਣਾ ਚਾਹਿਆ, ਸੱਸੀ ਬਣ ਸੜੀ ਮਾਰੂਥਲਾਂ ਵਿੱਚ, ਸੋਹਣੀ ਬਣ ਤਰੀ ਕੱਚਿਆਂ ਦੇ। ਸਿੱਖ ਇਤਿਹਾਸ ਦੇ ਪੰਨੇ ਵੇਖੋ ਕਦੇ ਫਰੋਲ ਕੇ, ਅਣਖ ਦੀ ਖਾਤਰ ਟੋਟੇ ਗਲ ਵਿੱਚ ਪਵਾ ਲਏ ਸੀ ਬੱਚਿਆਂ ਦੇ। ਸੋ ਸਤਿਕਾਰ ਕਰੋ ਔਰਤ ਦਾ। ਧੰਨਵਾਦ ਜੀ।
ਬਦਨਾਮੀ ਹੋ ਗਈ ਸਿਆਲਾਂ ਦੀ, ਓ ਚੂਚਕ ਹੀਰ ਜੱਟੀ ਨੂੰ ਹਮ ਵਰਜੇ ਤੇ ਸਮਝਾਵੇ। ਡੰ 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 ਡੰ। ਛੱਡ ਦੇ ਝਾਕਦੀ ਏ, ਬਦਨਾਮੀ ਹੋ ਗਈ ਸਿਆਲਾਂ ਦੀ। ਓ ਚੂਚਕ ਹੀਰ ਜੱਟੀ ਨੂੰ ਵਰਜੇ ਤੇ ਸਮਝਾਵੇ। ਇੰਨਾ ਪਤਾ ਹੁੰਦਾ ਗਲ ਝੂਠਾ ਦਿੰਦੇ ਜੰਮਦੀ ਦੇ। ਓ ਇੰਨਾ ਪਤਾ ਹੁੰਦਾ ਗਲ। ਓ ਕੀ ਮਰਿਆਦ ਉੱਤੇ ਵੀ ਆਦਮੇ ਆਖਰ ਹੋਣਾ। ਕਿਹੜਾ ਛੱਡ ਦੇ ਹੀਰੇ ਤੂੰ ਮੱਝੀਆਂ ਦੇ ਝਾਕਦਾ, ਝਾਕਦਾ, ਝਾਕਦਾ। ਕਿਹੜਾ ਛੱਡ ਦੇ ਹੀਰੇ ਤੂੰ ਮੱਝੀਆਂ ਦੇ ਝਾਕਦਾ।
Son of Harnam Singh, Balbir Singh, son of Ram Singh.
Headline. ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਤਮਾ ਸਿੰਘ, ਪਿਓਰ ਪੰਜਾਬ ਹੈਡਲਾਈਨ ਤੇ Bharat headline ਦੋਨੇ ਚੈਨਲਾਂ ਦਾ ਧੰਨਵਾਦ ਕਰਦੇ ਹਾਂ ਬਾਬਾ ਰੰਗਲੀ ਸ਼ਾਹ ਜੀ। ਔਰ ਬਹੁਤ ਵਧੀਆ ਮੇਲਾ, ਹਰ ਸਾਲ ਇੱਕ ਖੁਸ਼ੀਆਂ ਮਨਾਓ। ਸਾਰੀ ਪ੍ਰਬੰਧਕ ਕਮੇਟੀ ਦਾ, ਨਗਰ ਪੰਚਾਇਤ ਦਾ, ਇਲਾਕੇ ਦਾ ਧੰਨਵਾਦ ਹੈ, ਕਿਉਂਕਿ ਮੇਰੇ ਭਰਾ ਨੇ, ਮਾਸੀ ਪਰਿਵਾਰ ਨੇ, ਇਹ ਇੰਗਲੈਂਡ ਤੋਂ ਨੇ, ਇਹਨਾਂ ਨੇ ਸੇਵਾ ਐਤਕੀਂ ਕੀਤੀ ਹੈ। ਪ੍ਰਮਾਤਮਾ ਇਹਨਾਂ ਦੇ ਖਜ਼ਾਨੇ ਭਰਪੂਰ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ, ਆਬਾਦ ਰੱਖੇ ਔਰ ਭੁੱਲਾਂ ਚੁੱਕਾਂ ਦੀ ਮਾਫੀ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। Thank you. ਉਹ ਤੇ ਭਰਜਾਈ ਹੁਣ ਇੱਧਰ ਅਮਰੀਕਾ ਆ ਗਿਆ। ਮੈਂ ਵੀ ਸਾਰੀ ਉਮਰ ਸੇਵਾ ਹੀ ਕੀਤੀ ਆ ਤੇ ਅਮਰੀਕ ਨੇ ਵੀ ਸੇਵਾ ਹੀ ਕੀਤੀ ਆ।
ਅਸੀਂ ਸਾਰੀ ਸੰਗਤ ਦਾ ਜੋ ਸਾਡੇ ਧੰਨ ਧੰਨ ਬਾਬਾ ਰੰਗਲੀ ਸ਼ਾਹ ਪੀਰ ਦੇ ਦਰਬਾਰ ਤੇ ਜੋ ਮੇਲਾ ਵੇਖਣ ਆਏ, ਜੋ ਸੰਗਤ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹੋਰ ਭੁੱਲਾਂ ਚੁੱਕਾਂ ਦੀ ਮਾਫ਼ੀ।